ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Dhillon Rishte Wale ਤੇ। ਅੱਜ ਆਪਣੇ ਕੋਲ ਰਿਸ਼ਤਾ ਹੈ ਜੀ ਮੋਗੇ ਤੋਂ, ਜੱਟ ਸਿੱਖ ਲੜਕਾ ਹੈ ਜੀ। 1990 ਦਾ ਬਰਥ ਆ ਲੜਕੇ ਦਾ, 5'10 ਹਾਈਟ ਆ ਲੜਕੇ ਦੀ ਔਰ ਮਨੀਲਾ ਗਿਆ ਹੋਇਆ ਆ ਤੇ ਪਾਪਾ ਖੇਤੀਬਾੜੀ ਕਰਦੇ ਨੇ। ਇਹਨਾਂ ਦੇ 3.5 ਕਿੱਲੇ ਜ਼ਮੀਨ ਆ, ਦੋ ਭੈਣਾਂ, ਇੱਕ ਮੈਰਿਡ ਇੱਕ ਅਨਮੈਰਿਡ ਆ ਤੇ ਵਧੀਆ ਪਰਿਵਾਰ ਤੋਂ ਇਹਨਾਂ ਨੂੰ ਘਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਜੀ। ਤੇ ਇੱਕ ਮਾਨਸੇ ਤੋਂ ਰਿਸ਼ਤਾ ਹੈ ਜੀ, ਜੱਟ ਸਿੱਖ ਲੜਕਾ ਆ, 1996 ਦਾ ਬਰਥ ਆ, ਦੋ ਭਰਾ ਨੇ, 8 ਕਿੱਲੇ ਜ਼ਮੀਨ ਆ, ਖੇਤੀ ਦੇ ਸਾਰੇ ਸੰਦ ਨੇ, ਕੰਬਾਈਨਾਂ ਵਗੈਰਾ, ਔਰ ਪਿਤਾ ਅੰਮ੍ਰਿਤਧਾਰੀ ਨੇ। ਇਹਨਾਂ ਨੂੰ ਘਰੇਲੂ ਲੜਕੀ ਚਾਹੀਦੀ ਹੈ, ਕੋਈ ਮੰਗ ਨਹੀਂ ਹੈਗੀ ਇਹਨਾਂ ਦੀ। ਔਰ ਇੱਕ ਹੋਰ ਰਾਏ ਸਿੱਖ ਤੋਂ ਆ ਜੀ, ਰਾਏਕੋਟ ਤੋਂ ਆ, ਸੌਰੀ, ਰਾਏਕੋਟ ਤੋਂ ਜੱਟ ਸਿੱਖ, 1989 ਦਾ ਬਰਥ ਹੈ ਜੀ। ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਐਕਸਪਾਇਰਡ ਨੇ, ਦੋ ਭੈਣਾਂ, ਭੈਣ ਭਰਾ ਮੈਰਿਡ ਨੇ ਦੋਨੋਂ, 3 ਕਿੱਲੇ ਜ਼ਮੀਨ ਹੈ ਇਹਨਾਂ ਕੋਲ। ਔਰ ਇਹਨਾਂ ਨੂੰ ਕੋਈ ਤਲਾਕਸ਼ੁਦਾ ਲੜਕੀ ਹੋਵੇ ਤਾਂ ਕੋਈ ਗੱਲ ਨਹੀਂ ਜੀ, ਜੇ ਕੋਈ ਘਰ ਜਵਾਈ ਰੱਖਣਾ ਚਾਹੁੰਦਾ ਹੋਵੇ ਤਾਂ ਉਹ ਵੀ ਕੋਈ ਹੋਵੇ ਤਾਂ ਦੱਸ ਸਕਦਾ ਹੈ ਜੀ। ਔਰ ਅੱਜ ਆਪਣੇ ਕੋਲ ਇਹੀ ਤਿੰਨ ਰਿਸ਼ਤੇ ਨੇ ਜੀ। ਔਰ ਰਿਸ਼ਤਿਆਂ ਦੀ ਐਡ ਲਗਵਾਉਣ ਲਈ ਤੁਸੀਂ ਆਪਣੇ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ ਜੀ। ਆਪਣੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਈ ਜਾਂਦੀ ਹੈ ਜੀ। ਤੇ ਆਪਣੇ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਧੰਨਵਾਦ।